ਹੰਸਾਲੀ ਸਾਹਿਬ ਟਰਸਟ ਦੇ ਵੱਲੋਂ 9 ਨਵੰਬਰ ਨੂੰ ਹੋਣ ਵਾਲੀਆਂ ਹੰਸਾਲੀ ਖੇਡਾਂ ਦੌੜ ਦੀਆਂ ਤਿਆਰੀਆਂ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਉਲੀਕੀ ਗਈ ਰੂਪਰੇਖਾ ਦੇ ਦੌਰਾਨ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਨੇ ਅੰਤਰਰਾਸ਼ਟਰੀ ਮਿਆਰੀ ਮੈਰਾਥਨ ਨਸ਼ਾ ਮੁਕਤ ਪੰਜਾਬ ਅਤੇ ਕੈਂਸਰ ਜਾਗਰੂਕਤਾ ਦੇ ਨੇਕ ਮਕਸਦ ਅਤੇ ਵਿਸ਼ਵ ਪ੍ਰਸਿੱਧ ਦੌੜਾਕ ਫੌਜਾ ਸਿੰਘ ਨੂੰ ਸਮਰਪਿਤ ਹੋਵੇਗੀ। ਦੱਸ ਦਈਏ ਕਿ ਇੰਡੀਆ ਰਨ ਫੈਸਟੀਵਲ ਦੀ ਨੁਮਾਇੰਦਗੀ ਕਰਦੇ ਹੋਏ ਦੀਪ ਸ਼ੇਰਗਿੱਲ ਨੇ ਕਿਹਾ ਕਿ ਇਸ ਸਾਲ ਦੇ ਐਡੀਸ਼ਨ ਦੇ ਵਿੱਚ 4000 ਤੋਂ ਵੱਧ ਦੌੜਾਕਾਂ ਦੇ ਭਾਗ ਲੈਣ ਦੀ ਉਮੀਦ ਹੈ। ਉੱਥੇ ਹੀ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਨੇ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਆਸ਼ੀਰਵਾਦ ਤੇ ਮਾਰਗਦਰਸ਼ਨ ਦੇ ਨਾਲ ਕਿਹਾ ਹੈ ਕਿ ਸਰੀਰਕ ਤੰਦਰੁਸਤੀ ਅਤੇ ਅਧਿਆਤਮਕ ਸ਼ੁੱਧਤਾ ਨਾਲ ਨਾਲ ਚੱਲਦੀ ਹੈ।
ਬਾਬਾ ਫੌਜਾ ਸਿੰਘ ਇੱਥੇ ਆਏ ਸੀਗੇ ਤੇ ਰਾਤ ਨੂੰ ਸਾਡੇ ਕੋਲ ਰਹੇ ਤੇ ਉਹਨਾਂ ਨੇ ਨੈਕਸਟ ਡੇ ਫਲੈਗ ਆਫ ਕੀਤਾ। ਜਦੋਂ ਸੈਮਨ ਸਭ ਤੇ ਦੌੜ ਕੇ ਪਹਿਲਾਂ ਆਇਆ, ਉਹਦੇ ਮੈਡਲ ਪਾਉਣ ਲੱਗੇ, ਕਹਿੰਦੇ, "ਫਸਟ ਮੈਂ ਆਇਆ, ਮੈਂ ਕੱਲ੍ਹ ਦਾ ਆਇਆ, ਇਹ ਹੁਣ ਆਇਆ, ਮੇਰੇ ਮੈਡਲ ਪਾਓ।" ਫਿਰ ਅਸੀਂ ਉਹਦੇ ਮੈਡਲ ਪਾਇਆ, ਜਿਹੜਾ ਕਿ ਉੱਥੇ ਸੁਸ਼ੋਭਿਤ ਹੈ, ਅਸੀਂ ਸਜਾਏ ਸੀ ਉਹਦੇ। ਅੱਜ ਕਿਆ ਕਿੰਨਾ ਹੀ ਚੰਗਾ ਹੁੰਦਾ ਅਗਰ ਉਹ ਵੀ ਇੱਥੇ ਹੁੰਦੇ ਤੇ ਉਹਨਾਂ ਤੋਂ ਆਪਾਂ ਨੂੰ ਅਸ਼ੀਰਵਾਦਾਂ ਲੈਣੀਆਂ ਚਾਹੀਦੀਆਂ, ਚਾਹੇ ਅੱਜ ਉਹ ਆਪਣੇ ਵਿੱਚ ਨਹੀਂ ਆ। ਮੈਂ ਮਹਿਸੂਸ ਕਰਦਾ ਕਿ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲੇ ਅਤੇ ਬਾਪੂ ਫੌਜਾ ਸਿੰਘ ਵੀ ਅੱਜ ਆਪਣੇ ਵਿੱਚ ਹਾਜ਼ਰ ਨੇ। ਅਤੇ ਹੁਣ ਸਾਰੇ ਆਪਾਂ ਇਹੀ ਅਰਦਾਸ ਕਰੋ ਕਿ ਜਿਹੜੇ ਰਸਤਿਆਂ ਤੇ ਸੰਤ ਮਹਾਰਾਜ ਨੇ ਸਾਨੂੰ ਚਲਾਇਆ, ਰੈਸਲਿੰਗ, ਬਾਕਸਿੰਗ, ਕਬੱਡੀ, ਇਸ ਸਟੇਡੀਅਮ ਦੇ ਵਿੱਚ ਪਾਕਿਸਤਾਨ ਅਤੇ ਇੰਡੀਆ ਦਾ ਕਬੱਡੀ ਮੈਚ ਵੀ ਹੋਇਆ, ਇੰਡੀਆ ਪਾਕਿਸਤਾਨ ਦੇ ਰੈਸਲਿੰਗ ਵੀ ਹੋਈ, ਦਾਰਾ ਸਿੰਘ ਵਗੈਰਾ ਸਾਰੇ ਪਹਿਲਵਾਨ ਆਏ ਸੀਗੇ, ਸੰਨੀ ਹੁਣੀ ਸਾਰੇ ਆਏ ਸੀਗੇ। ਉਹਨਾਂ ਦੀ ਉਦੇਸ਼ ਸੀਗੇ ਜਿਹੜਾ ਇਹ ਅੱਜ ਕੱਲ੍ਹ ਨਸ਼ਿਆਂ ਦਾ ਕਹਿਰ ਚੱਲ ਰਿਹਾ ਕਿ ਬੱਚਿਆਂ ਨੂੰ ਬਚਪਨ ਤੋਂ ਹੀ ਉਹ ਕਰਕੇ ਨਸ਼ਿਆਂ ਤੋਂ ਬਚਾ ਕੇ ਕੁਸ਼ਤੀਆਂ ਵੱਲ ਜਾਂ ਖੇਡਾਂ ਵੱਲ ਲਾਇਆ ਜਾਵੇ।
ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਆਪ ਸਭ ਦਾ ਧੰਨਵਾਦ, ਸਾਰੇ ਮੀਡੀਆ ਦਾ, ਸਾਰੇ ਜਿਹੜੇ ਵੀ ਇੱਥੇ ਪਹੁੰਚੇ ਹਨ, ਸਪਾਂਸਰਸ, ਸਾਡੇ ਹੰਸਾਲੀ ਸਾਹਿਬ ਟਰਸਟ ਵੱਲੋਂ, ਸਾਡੇ ਸਕੂਲ ਕਾਲਜਿਸ ਵੱਲੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ ਕਿ ਤੁਸੀਂ ਸਾਡੀ ਹੰਸਾਲੀ ਖੇੜਾ ਰਨ ਨੂੰ ਇੰਨਾ ਪਿਆਰ ਦਿਖਾਇਆ। ਹੰਸਾਲੀ ਖੇੜਾ ਰਨ ਜਿਹੜੀ ਕਿ 9 ਨਵੰਬਰ ਨੂੰ ਹੋਣ ਜਾ ਰਹੀ ਹੈ, ਅੱਜ ਉਹਦੀ ਫਰਸਟ ਪ੍ਰੈਸ ਮੀਟ ਸੀਗੀ। ਔਰ ਬੜੇ ਮਾਣ ਦੀ ਗੱਲ ਹੈ ਕਿ ਇਸ ਸਟੇਡੀਅਮ ਜਿਹੜਾ 95 ਦੇ ਵਿੱਚ ਬਾਬਾ ਜੀ ਨੇ, ਜਿਹਦਾ ਪੰਜ ਪਿਆਰਿਆਂ ਦੇ ਨਾਲ ਮਿਲ ਕੇ ਸਾਡੇ ਵੱਡੇ ਬਾਬਾ ਜੀ ਬ੍ਰਹਮਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਨੇ ਨੀਂਹ ਪੱਥਰ ਰੱਖਿਆ, ਉਦੋਂ ਉਹਨਾਂ ਦੀ ਸੋਚ ਕਿੰਨੀ ਪ੍ਰੋਗਰੈਸਿਵ ਹੋਏਗੀ, ਕਿੰਨਾ ਅਗਾਂਹ ਦਾ ਉਹ ਸੋਚ ਰਹੇ ਹੋਣਗੇ ਬੱਚਿਆਂ ਲਈ, ਪਿੰਡਾਂ ਲਈ, ਇੰਨਾ ਵੱਡਾ ਸਟੇਡੀਅਮ ਬਣਾਇਆ ਹੈ। ਤੇ ਸਾਡੀ ਬੜੀ ਕਿਸਮਤ ਹੈ ਕਿ ਸਾਨੂੰ ਇਸ ਚੀਜ਼ ਦਾ, ਸਾਨੂੰ ਸੇਵਾ ਬਖਸ਼ੀ ਗਈ ਕਿ ਇੱਥੇ ਅਸੀਂ ਇੱਕ ਮੈਰਾਥਨ, ਫੁੱਲ ਮੈਰਾਥਨ ਜਿਹੜੀ ਕਿ ਪੰਜਾਬ 'ਚ ਕਰਾਉਣ ਜਾ ਰਹੇ ਹਾਂ, ਲਾਸਟ ਈਅਰ ਵੀ ਅਸੀਂ ਕਰਾਈ ਸੀ, ਉਸ ਚੀਜ਼ ਦੀ ਸੇਵਾ ਬਖਸ਼ੀ। ਹੁਣ ਸਭ ਤੋਂ ਬੈਸਟ ਗੱਲ ਇਹ ਹੈ ਕਿ ਜਿਹੜੇ ਸਾਡੇ ਓਲਡੈਸਟ ਮੈਰਾਥਨ ਰਨਰ ਸੀਗੇ ਬਾਪੂ ਫੌਜਾ ਸਿੰਘ ਜੀ, ਉਹ ਭਾਵੇਂ ਦੁਨੀਆ ਚੋਂ ਚਲੇ ਗਏ ਨੇ, ਪਰ ਉਹ ਸਾਡੇ ਦਿਲਾਂ 'ਚ, ਸਾਡੀ ਜ਼ਿੰਦਗੀ 'ਚ ਹਮੇਸ਼ਾ ਉਹਨਾਂ ਦਾ ਆਸ਼ੀਰਵਾਦ ਇੱਥੇ ਬਣਿਆ ਰਹੇਗਾ। ਤੇ ਪਹਿਲੀ ਮੈਰਾਥਨ ਹੈ ਜੋ ਉਹਨਾਂ ਦੀ ਯਾਦ ਦੇ ਵਿੱਚ ਫੁੱਲ ਮੈਰਾਥਨ ਹੈ ਜਿਹੜੀ ਪੰਜਾਬ 'ਚ ਕਰਾਈ ਜਾ ਰਹੀ ਹੈ। 42 ਕਿਲੋਮੀਟਰ, 21, 10 ਐਂਡ 5 ਡਿਸਟੈਂਸ ਹੈ, ਜਿਹਦੇ ਵਿੱਚ 5 ਏਜ ਕੈਟਾਗਰੀਜ਼ ਨੇ ਮੇਲ ਫੀਮੇਲ ਦੀਆਂ। ਸੋ 90 ਪ੍ਰਾਈਜ਼ਸ, 8 ਲੱਖ ਦੇ ਪਲੱਸ ਕੈਸ਼ ਪ੍ਰਾਈਜ਼ਸ ਅਸੀਂ ਡਿਸਟ੍ਰੀਬਿਊਟ ਕਰ ਰਹੇ ਹਾਂ। ਕੱਲ੍ਹ ਸਾਡੀ ਬਿਬ ਐਕਸਪੋ ਹੈ, ਉਹਦੇ ਵਿੱਚ ਸਾਡੇ ਡਿਫਰੈਂਟ ਤਰ੍ਹਾਂ ਦੇ ਸਟਾਲਸ ਅਸੀਂ ਲਗਾ ਰਹੇ ਹਾਂ ਤਾਂ ਕਿ ਪਿੰਡਾਂ ਦੇ ਬੱਚਿਆਂ ਨੂੰ ਇੰਟਰਨੈਸ਼ਨਲ ਮੈਰਾਥਨ ਦਾ ਐਕਸਪੋਜ਼ਰ ਮਿਲ ਸਕੇ। ਔਰ ਇਹ ਚਿਪ ਟਾਈਮ ਮੈਰਾਥਨ ਹੈ, 42, 21, 10। ਬੈਸਟ ਪਾਰਟ, ਇੱਕੋ ਹੀ ਲੂਪ 'ਚ ਹੈ ਔਰ ਸਾਡੇ ਨਾਲ ਜਿਹੜੇ ਹਾਈਡਰੇਸ਼ਨ ਪਾਰਟਨਰਸ ਵੀ ਹੋਣਗੇ, ਮੈਡੀਕਲ ਟੀਮ ਸਾਡੀ ਸਾਰੀ ਹੀਲਿੰਗ ਹਸਪੀਟਲ, ਉਹ ਚੰਡੀਗੜ੍ਹ ਤੋਂ ਐਂਬੂਲੈਂਸ ਲੈ ਕੇ ਡਾਕਟਰ, ਮਤਲਬ ਕੁਝ ਵੀ ਕਮੀ ਨਾ ਰਵੇ ਇੱਕ ਰਨਰ ਦੀ safety, security, hydration, refreshment, medal ਤੁਸੀਂ ਦੇਖ ਹੀ ਲਏ, ਟੀ-ਸ਼ਰਟ ਤੁਸੀਂ ਦੇਖ ਲਏ, ਉਸ 'ਚ ਸਾਰੀ ਚੀਜ਼ਾਂ ਦਾ ਅਰੇਂਜਮੈਂਟ ਕੀਤਾ ਗਿਆ ਹੈ। ਔਰ ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਨਸ਼ਾ ਮੁਕਤ ਪੰਜਾਬ ਦੀ ਮੁਹਿੰਮ ਚਲਾਈ ਹੋਈ ਹੈ, ਸਰਕਾਰ ਵੱਲੋਂ ਵੀ ਚਲਾਈ ਹੈ, ਪਰ ਉਸ ਤੋਂ ਪਹਿਲੇ ਦੇਖੋ ਬਾਬਾ ਜੀ ਨੇ ਸਟੇਡੀਅਮ ਬਣਾ ਕੇ ਸਾਰਾ ਕੁਝ, ਕਿਉਂਕਿ ਆਉਣ ਵਾਲੀ ਪੀੜ੍ਹੀਆਂ ਨੂੰ ਉਹ ਚਾਹੁੰਦੇ ਸੀਗੇ ਕਿ ਉਹ ਸਪੋਰਟਸ ਨਾਲ ਜੁੜਨ, ਜਿਵੇਂ ਬਾਬਾ ਜੀ ਨੇ ਆਪ ਵੀ ਦੱਸਿਆ ਕਿ ਬੇਟੀਆਂ ਨੂੰ ਬਾਹਰ ਨਾ ਜਾਣਾ ਪਏ। ਇਸ ਤੋਂ ਵੱਡੀ ਸੋਚ ਤਾਂ ਪੰਜਾਬ ਦੇ ਵਿੱਚ ਹੋਰ ਹੋ ਹੀ ਨਹੀਂ ਸਕਦੀ। ਔਰ ਇਹ ਸਟੇਡੀਅਮ ਬਹੁਤ ਜ਼ਿਆਦਾ ਬਿਊਟੀਫੁਲ ਹੈ। ਨੈਸ਼ਨਲ, ਇੰਟਰਨੈਸ਼ਨਲ ਜਿਹੜੇ ਰਨਰਸ ਕਸ਼ਮੀਰ ਤੋਂ ਪਾਰਟਿਸਿਪੇਟ ਕਰ ਰਹੇ, ਸਾਡੇ ਕੋਲ ਹਰ ਸਟੇਟ ਤੋਂ ਰਨਰ ਹੈ, ਸਾਡੇ ਕੋਲ ਡਿਫਰੈਂਟ ਕੰਟਰੀਜ਼ ਤੋਂ ਰਨਰ ਹੈ। ਦੁਬਈ ਤੋਂ ਜਿਹੜੇ ਕੁਝ ਰਨਰਸ ਕੱਲ੍ਹ ਪਹੁੰਚ ਗਏ ਨੇ, ਉਹ ਵੀ ਪਾਰਟਿਸਿਪੇਟ ਕਰ ਰਹੇ ਹੈ। ਇਹਦੇ ਵਿੱਚ ਸੂਫੀਆ ਸੂਫੀ, ਜਿਹੜੀ ਕਿ ਵਰਲਡ ਚੈਂਪੀਅਨ ਹੈਗੀ ਹੈ, ਇਸ ਵਕਤ ਟੌਪ ਤੇ ਚੱਲ ਰਹੀ ਹੈ, ਡਾਕਟਰ ਸੁਨੀਤਾ ਗੋਦਾਰਾ, ਉਹ ਸਾਰੇ ਸਾਡੇ ਵਿੱਚ ਇੱਥੇ ਕੱਲ੍ਹ ਐਕਸਪੋ ਦੇ ਵਿੱਚ ਤੇ ਉਹ ਪਾਰਟਿਸਿਪੇਟ ਵੀ ਕਰ ਰਹੇ ਹੈ, ਉਹ ਇਸ ਚੀਜ਼ ਨੂੰ ਵਿਟਨੈਸ ਵੀ ਕਰਨ ਜਾ ਰਹੇ ਨੇ। ਸੋ ਇਹ ਹਿਸਟਰੀ ਫਿਰ ਤੋਂ ਇੱਕ ਹਿਸਟਰੀ ਬਾਪੂ ਫੌਜਾ ਸਿੰਘ ਜੀ ਦੇ ਨਾਮ ਤੇ ਨਸ਼ਾ ਮੁਕਤ ਤੇ ਕੈਂਸਰ ਚੇਤਨਾ, ਜਿਹਦੀ ਮੈਂ ਮੁਹਿੰਮ ਪੰਜਾਬ 'ਚ ਚਲਾਈ ਸੀ ਜੀਤੋ ਕਰਕੇ। ਤੇ ਮੈਨੂੰ ਜਿਹੜੇ ਬਾਪੂ ਫੌਜਾ ਸਿੰਘ ਜੀ ਸੀ ਨਾ, ਉਹ 112 ਜਿਹੜੇ ਸਾਡੇ ਬ੍ਰਾਂਡ ਐਂਬੈਸਡਰ ਸੀ ਜੀਤੋ ਬ੍ਰੈਸਟ ਕੈਂਸਰ ਅਵੇਅਰਨੈਸ ਕੈਂਪੇਨ ਦੇ, ਉਹ ਮੇਰੇ ਬਾਪੂ ਜੀ ਸੀਗੇ। ਸੋ ਉਹਨਾਂ ਦੀ ਯਾਦ 'ਚ ਸਾਡੇ ਕਾਜ਼ ਨੂੰ ਲੈ ਕੇ ਇਹ ਰਨ ਕਰਾਈ ਜਾ ਰਹੀ ਹੈ ਬਾਬਾ ਜੀ ਦੇ ਆਸ਼ੀਰਵਾਦ ਨਾਲ ਤੇ ਹੰਸਾਲੀ ਸਾਹਿਬ ਟਰਸਟ ਨਾਲ ਤੇ ਪੈਰਾਗਨ ਸਕੂਲ ਸੈਕਟਰ 69 ਦੇ ਸਾਰੇ ਸਟਾਫ ਰਲ ਮਿਲ ਕੇ, ਮਤਲਬ ਕਿ ਇਹ ਇੱਕ ਪ੍ਰੋਜੈਕਟ ਹੋਵੇ।
ਮੈਂ ਸਾਹੂ ਰਾਮ ਭਟਮਾਜਰਾ, ਟਰਸਟ ਦੇ ਮੈਨੇਜਰ, ਹੰਸਾਲੀ ਸਕੂਲ ਤੇ ਕਾਲਜ ਤੇ ਬਾਬਾ ਜੀ ਦੇ ਸੇਵਾਦਾਰ ਵੀ। ਇਹ ਬਹੁਤ ਹੀ ਖੁਸ਼ੀ ਦਾ ਜਿਹੜਾ 9 ਤਰੀਕ ਨੂੰ ਮੈਰਾਥਨ ਦੌੜ ਹੋ ਰਹੀ ਹੈ। ਪਿਛਲੇ ਸਾਲ ਵੀ ਹੋਈ ਸੀ, ਹੁਣ ਆਪਣੇ ਪ੍ਰੈਸ ਕਾਨਫਰੰਸ ਕਰਕੇ ਹਟੇ ਆ। ਦੀਪ ਸ਼ੇਰਗਿੱਲ, ਇਹਨਾਂ ਦਾ ਬਹੁਤ ਉਪਰਾਲਾ, ਇਹ ਕਈ ਸਾਲਾਂ ਤੋਂ ਲਗਾਤਾਰ ਕਰਾਏ ਆ। ਪਿਛਲੇ ਸਾਲ ਇੱਥੇ ਸਾਡੇ ਹੰਸਾਲੀ ਖੇੜਾ ਵਿਖੇ ਵੀ ਜੋ ਇਹ ਰਨ ਹੋਈ, ਦੇਖਣ ਦਾ ਮੌਕਾ ਮਿਲਿਆ। ਬਹੁਤ ਹੀ ਦੂਰੋਂ ਦੂਰੋਂ ਇੱਥੇ ਬਾਹਰਲੇ ਸੂਬਿਆਂ ਤੋਂ, ਬਾਹਰਲੇ ਦੇਸ਼ਾਂ ਤੋਂ ਇੱਥੇ ਆਏ।
ਮੈਂ ਕਹਿੰਦਾ ਜੀ, ਅੱਜ ਦੇ ਟਾਈਮ 'ਚ ਜਦੋਂ ਅੱਜ ਪੰਜਾਬ ਦੇ ਵਿੱਚ ਸਾਨੂੰ ਨਸ਼ਿਆਂ ਨਾਲ ਜੋੜ ਦਿੱਤਾ ਜਾਂਦਾ ਹੈ, ਪੰਜਾਬ ਨੂੰ ਨਸ਼ੇੜੀ ਕਿਹਾ ਜਾਂਦਾ ਹੈ, ਬੜਾ ਦੁੱਖ ਲੱਗਦਾ ਹੈ। ਤੇ ਮੈਂ ਇਸ ਪੂਰੀ ਟੀਮ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਔਰ ਬੜੀ ਪਾਕ ਪਵਿੱਤਰ ਧਰਤੀ, ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਇੱਥੇ ਜਿਹੜਾ ਚਰਨ ਪਏ ਹੋਏ ਆ, ਉਹਨਾਂ ਨੇ ਸਾਨੂੰ ਜਿਉਣਾ, ਅਣਖ ਨਾਲ ਜਿਉਣਾ ਸਿਖਾਇਆ।
ਇਹ ਬਹੁਤ ਸੋਹਣਾ ਉਪਰਾਲਾ ਜੀ। ਜਿਵੇਂ ਔਲਖ ਸਾਹਿਬ ਨੇ ਕਿਹਾ ਜੀ ਵੀ ਪੰਜਾਬ ਦੀ ਸਪੋਰਟਸ ਨੂੰ ਇਸ ਟਾਈਮ ਲੋੜ ਹੈ ਜੀ ਇਹੋ ਜਿਹੇ ਉਪਰਾਲਿਆਂ ਦੀ, ਕਿਉਂਕਿ ਜਦੋਂ ਮਤਲਬ ਮੇਰੀ ਹੁਣ 32 ਸਾਲ ਉਮਰ ਹੈ ਜੀ, ਤੇ ਮੈਂ ਜਦੋਂ ਪਿੱਛੇ ਨੂੰ ਥੋੜਾ ਜਿਹਾ ਦੇਖਦਾ ਨਹੀਂ ਆਪਣੇ ਵੀ ਅੱਗੇ ਯੂਥ ਆ ਰਿਹਾ ਹੈ, ਤੇ ਥੋੜਾ ਜਿਹਾ ਉਦੋਂ ਨਮੋਸ਼ੀ ਥੋੜੀ ਜਿਹੀ ਹੁੰਦੀ ਹੈ ਵੀ ਉਹ ਮਤਲਬ ਯੂਥ ਨਸ਼ਿਆਂ ਵੱਲ ਜਾ ਰਿਹਾ ਹੈ ਤੇ ਉਹਨਾਂ ਨੂੰ ਐਕਚੁਅਲੀ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ। ਤੇ ਆਹ ਜਿਹੜਾ ਪਲੇਟਫਾਰਮ ਇਹਨਾਂ ਨੇ ਬਣਾਇਆ ਇੱਕ ਖਾਸ ਕਰਕੇ ਆ ਪਵਿੱਤਰ ਜਗ੍ਹਾ ਦੇ ਉੱਤੇ, ਤੇ ਇਸ ਚੀਜ਼ ਨਾਲ ਤੇ ਬਹੁਤ ਆਪਣੇ ਆਪ ਪਿੰਡ ਛੋਟੇ ਛੋਟੇ ਜਿੰਨਾ ਤੱਕ ਨਾ ਕਈ ਚੀਜ਼ਾਂ ਪਹੁੰਚਦੀਆਂ ਨਹੀਂ ਆ, ਜਿਨ੍ਹਾਂ ਨੂੰ ਅਵੇਅਰਨੈਸ ਨਹੀਂ ਮਿਲਦੀ ਸਪੋਰਟਸ ਨੂੰ ਲੈ ਕੇ। ਤੇ ਮੈਨੂੰ ਲੱਗਦਾ ਵੀ ਇਹ ਨਾ ਬਹੁਤ ਵਧੀਆ ਚੀਜ਼ ਆ। ਇਦਾਂ ਦੇ ਉਪਰਾਲੇ ਮੈਨੂੰ ਲੱਗਦਾ ਹਰ ਜਗ੍ਹਾ ਤੇ ਹੋਣੇ ਚਾਹੀਦੇ।